ਚਲੋ। ਕਿੰਨੇ ਵਾਰੀ ਤੈਨੂੰ ਮੈਂ ਸਮਝਾਇਆ, ਜੇ ਤੂੰ ਇਸ ਕਮਰੇ ਚੋਂ ਨਿਕਲਣ ਬਾਰੇ ਸੋਚਿਆ ਨਾ, ਦੇਖ ਲੈ ਤੇਰਾ ਬਣੂਗਾ ਕੀ। ਤੈਨੂੰ ਚੰਗੀ ਤਰ੍ਹਾਂ ਪਤਾ ਮੈਂ ਕਿਸ ਹੱਦ ਤੱਕ ਜਾ ਸਕਦਾ।
ਪਰ
ਪਰ ਕੁਛ ਨਹੀਂ, ਗੱਲ ਸੁਣ ਲਾ, ਇੱਕ ਲਫ਼ਜ਼ ਵੀ ਨਾ ਬੋਲ ਮੇਰੇ ਅੱਗੇ।
ਕਮਲ, ਲੱਗਾ ਕੁੜੀ ਦਾ ਪਤਾ?
ਸਰਦਾਰ ਸਾਹਿਬ, ਚਾਰੇ ਪਾਸੇ ਬੰਦੇ ਲੱਗੇ ਹੋਏ ਨੇ ਜੀ, ਜਲਦੀ ਲੱਭ ਲੈਣਗੇ ਜੀ।
ਉਹ ਜਲਦੀ ਕਦੋਂ ਲੱਭੋਗੇ? ਕਿੰਨਾ ਟਾਈਮ ਹੋ ਗਿਆ ਗਈ ਨੂੰ? ਮੇਰੀ ਸੁਣ ਲੈ ਗੱਲ ਕੰਨ ਖੋਲ ਕੇ, ਜੇ ਨਾ ਪਤਾ ਲੱਗਿਆ ਨਾ, ਫਿਰ ਮੈਥੋਂ ਬੁਰਾ ਕੋਈ ਨਹੀਂ ਹੈਗਾ।
ਸਰਦਾਰ ਸਾਹਿਬ, ਇਹ ਸਾਰਾ ਕੋਈ ਅਚਾਨਕ ਵਾਪਰਿਆ ਜੀ, ਕਿਸੇ ਦਾ ਕੋਈ ਕਸੂਰ ਨਹੀਂ ਹੈਗਾ।
ਓਏ ਕਸੂਰ ਕਿਉਂ ਨਹੀਂ ਹੈਗਾ? ਜੇ ਪਿੰਡ 'ਚ ਪਤਾ ਲੱਗਿਆ, ਪਤਾ ਕਿੰਨੀ ਬਦਨਾਮੀ ਹੋਊਗੀ ਮੇਰੀ।
ਕੋਈ ਗੱਲ ਨਹੀਂ ਸਰਦਾਰ ਸਾਹਿਬ, ਫਿਕਰ ਨਾ ਕਰੋ, ਲੱਭਦੇ ਹਾਂ ਜਲਦੀ।
ਖੜੀ ਹੋ।
ਕੌਣ ਹੈ ਤੂੰ ਤੇ ਮੈਨੂੰ ਇੱਥੇ ਕਿਉਂ ਬੰਦ ਰੱਖਿਆ? ਤੈਨੂੰ ਨਹੀਂ ਪਤਾ ਮੈਂ ਸਰਦਾਰਾਂ ਦੀ ਧੀ ਆ? ਮੇਰੇ ਵੱਲ ਤਾਂ ਕੋਈ ਅੱਖ ਚੱਕ ਕੇ ਗੱਲ ਨਹੀਂ ਕਰਦਾ ਤੇ ਤੂੰ, ਤੇਰੀ ਇੰਨੀ ਹਿੰਮਤ!
ਗੱਲ ਸੁਣ ਲੈ ਮੇਰੀ, ਜਿਹੜਾ ਤੈਨੂੰ ਤੇਰੇ ਘਰੋਂ ਚੱਕ ਕੇ ਲਿਆ ਸਕਦਾ ਨਾ, ਉਹ ਕੁਝ ਵੀ ਕਰ ਸਕਦਾ।
ਪਰ ਤੈਨੂੰ ਚਾਹੀਦਾ ਕੀ ਹੈ? ਪੈਸੇ ਚਾਹੀਦੇ ਨੇ? ਦੱਸ ਕਿੰਨੇ ਪੈਸੇ ਚਾਹੀਦੇ ਨੇ? ਮੇਰੇ ਡੈਡ ਨੂੰ ਕਹਿ ਕੇ ਨਾ ਉਨੇ ਪੈਸੇ ਤੇਰੇ ਮੂੰਹ ਤੇ ਮਾਰਾਂਗੀ ਜਿੰਨੀ ਤੇਰੀ ਔਕਾਤ ਵੀ ਨਹੀਂ।
ਗੱਲ ਸੁਣ ਲੈ ਮੇਰੀ, ਕੋਈ ਗੱਲ ਨਹੀਂ, ਟਾਈਮ ਆਉਣ ਦੇ, ਤੈਨੂੰ ਲੱਗ ਜੂਗਾ ਪਤਾ ਕਿ ਮੈਨੂੰ ਚਾਹੀਦਾ ਕੀ ਹੈ।
ਭਾਈ ਪਿਸਤੌਲ ਲੱਗਦਾ ਕਿਸੇ ਨੂੰ ਮਾਰਨ ਚੱਲਿਆ।
ਗੱਲ ਸੁਣ ਲੈ ਮੇਰੀ, ਮੇਰੇ ਰਾਹ 'ਚ ਆਉਣ ਦੀ ਲੋੜ ਨਹੀਂ, ਸਮਝ ਗਿਆ?
ਸਮਝ ਗਿਆ, ਇਹ ਵੀ ਸਮਝ ਗਿਆ ਵੀ ਸਰਦਾਰਾਂ ਦੀ ਕੁੜੀ ਤੇਰੇ ਕੋਲ ਆ।
ਚਾਹੀਦਾ ਕੀ ਹੈ ਤੈਨੂੰ?
ਮੈਂ ਤੇਰਾ ਸਾਥ ਦੇਣਾ ਚਾਹੁੰਦਾ ਬਾਈ ਬਸ।
ਜਿੱਥੇ ਤੱਕ ਮੈਨੂੰ ਪਤਾ ਹੈ, ਤੂੰ ਇਹਨਾਂ ਵਾਸਤੇ ਕੰਮ ਕਰਦਾ, ਮੇਰਾ ਸਾਥ ਕਿਉਂ ਦੇਂਗਾ ਤੂੰ?
ਚਾਹੇ ਮੈਂ ਉਹਨਾਂ ਵਾਸਤੇ ਕੰਮ ਕਰਦਾ ਬਾਈ, ਪਰ ਮੈਂ ਉਹਨਾਂ ਦਾ ਵਫਾਦਾਰ ਨਹੀਂ ਹੈਗਾ। ਤੂੰ ਦੱਸ ਕੀ ਕਰ ਸਕਦਾ ਮੈਂ ਤੇਰੇ ਵਾਸਤੇ?
ਕੀ ਕਰ ਸਕਦਾ ਮੇਰੇ ਵਾਸਤੇ?
ਤੇਰੇ ਵਾਸਤੇ ਤਾਂ ਬਾਈ ਕੁਛ ਨਹੀਂ ਕਰ ਸਕਦਾ, ਪਰ ਆਪਦਾ ਬਦਲਾ ਪੂਰਾ ਕਰਨ ਵਾਸਤੇ ਕੁਛ ਵੀ ਕਰ ਸਕਦਾ। ਦੱਸ ਕੀ ਕਰਨਾ?
ਆ ਜਾ।
ਓਏ ਹਾਂ ਖੰਡ, ਕੋਈ ਨਹੀਂ, ਮੈਂ ਆ ਜੂੰ ਟਾਈਮ ਨਾਲ ਤੈਨੂੰ ਮਿਲਣ। ਓ ਯਾਰ ਪਤਾ ਕੀ ਆ, ਮੈਂ ਥੋੜਾ ਰੰਝੇਵਿਆਂ ਚ ਉਲਝਿਆ ਹੋਇਆ ਸੀ। ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਆ ਜੂੰ ਆ ਜੂੰ।
ਜੀ ਰੋਟੀ।
ਸਿਰ ਤੇ ਮਾਰ ਮੇਰੇ, ਤੈਨੂੰ ਪਤਾ ਨਹੀਂ ਮੈਂ ਫੋਨ ਤੇ ਗੱਲ ਕਰ ਰਿਹਾ? ਆ ਗਈ ਉੱਤੇ ਸਿਰ ਤੇ ਖੜ ਗਈ। ਜਿੱਦਾਂ ਫੌਜ ਇੱਥੋਂ ਫੜਾ ਇਧਰ।
ਜੀ, ਕੁਛ ਪਤਾ ਲੱਗਿਆ ਮੇਰੀ ਕੁੜੀ ਕਿੱਥੇ ਆ? ਅੱਧਾ ਦਿਨ ਲੰਘ ਗਿਆ, ਮੈਨੂੰ ਫਿਕਰ ਹੋਈ ਜਾਂਦੀ ਆ।
ਓਏ ਫਿਕਰ ਕਿਉਂ ਕਰੀ ਆ? ਸਾਰੇ ਬੰਦੇ ਲਾ ਰੱਖੇ ਆ, ਨਾਲੇ ਚੱਪੇ ਚੱਪੇ ਤੇ ਪੁਲਿਸ ਭਾਲ ਰਹੀ ਆ ਉਹਨੂੰ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜੇ ਮੈਨੂੰ ਪਤਾ ਲੱਗਾ ਨਾ ਵੀ ਕੁੜੀ ਦੀ ਕੋਈ ਗਲਤੀ ਆ, ਜਿਉਂਦਾ ਮੈਂ ਉਹਨੂੰ ਵੀ ਨਹੀਂ ਛੱਡਦਾ ਹੈਗਾ। ਜਾਂ ਖੜੀ ਕੀ ਆ, ਜਾ ਅੰਦਰ ਜਾ।
ਸੰਗਤ, ਬੰਦ ਇਹਨੂੰ।
ਕੁੜੀਏ, ਬਾਹਲੀ ਚਲਾਕ ਜੀ ਬਣਨ ਦੀ ਕੋਸ਼ਿਸ਼ ਨਾ ਕਰ। ਇੰਨੀ ਚਲਾਕੀ ਦਿਖਾਉਣੀ ਹੈ ਨਾ ਤੂੰ।
ਮੈਨੂੰ ਛੱਡ ਦੋ, ਕਿਉਂ ਤੁਸੀਂ ਮੈਨੂੰ ਬੰਨਿਆ ਉਰੇ?
ਦੱਸਾਂਗੇ ਤੈਨੂੰ, ਕੋਈ ਗੱਲ ਨਹੀਂ। ਜੇ ਕਿਤੇ ਬਾਹਲੀ ਚਲਾਕ ਜੀ ਬਣੇਗੀ ਨਾ, ਆਪਦੀ ਜਾਨ ਤੋਂ ਹੱਥ ਧੋ ਲੇਂਗੀ। ਕੀ ਹੋ ਗਿਆ ਬਾਈ, ਕਿਉਂ ਘਬਰਾਇਆ ਬੈਠਾ?
ਸੰਗਤ, ਘਬਰਾਇਆ ਤਾਂ ਕਾਹਨੂੰ ਹੈ ਯਾਰ। ਮੈਂ ਸੋਚ ਰਿਹਾ ਯਾਰ, ਆਪਾਂ ਇਹਨੂੰ ਕਦੋਂ ਤੱਕ ਇੱਥੇ ਰੱਖਾਂਗੇ? ਸਰਦਾਰ ਦੇ ਬੰਦੇ ਕਦੇ ਨਾ ਕਦੇ ਨੂੰ ਲੱਭ ਹੀ ਲੈਣਗੇ। ਤੈਨੂੰ ਨਹੀਂ ਲੱਗਦਾ ਉਹ ਸਾਰੇ ਪਾਸੇ ਫੀਲਡਿੰਗ ਲਾਈ ਫਿਰਦੇ ਹੋਣੇ? ਫੜੇ ਤਾਂ ਜਾਵਾਂਗੇ ਆਪਾਂ।
ਹੂੰ। ਹਾਂਜੀ ਹਾਂਜੀ।
ਸੰਗਤ, ਓਏ ਰਾਜ ਸਾਹਿਬ, ਕੀ ਹੋਇਆ? ਕੀ ਹੋਇਆ ਤੇਰੇ ਨਾਲ?
ਗੋਲੀ ਮਾਰੀ ਸਰਦਾਰ ਦੇ ਬੰਦੇ ਨੇ। ਇਹ ਸਵਾਲ ਜਵਾਬ ਕਰਨ ਦਾ ਛੇਤੀ ਟਾਈਮ ਨਹੀਂ ਹੈਗਾ। ਉਹ ਕੁੜੀ ਨੂੰ ਲੈ ਕੇ ਜਾ, ਜਾ ਟੱਪ ਜਾ।
ਪਰ ਸੰਗਤ ਯਾਰ।
ਤੂੰ ਜਾ ਇੱਥੋਂ, ਪਹਿਲਾਂ ਕਿ ਉਹਨਾਂ ਨੂੰ ਪਤਾ ਲੱਗੇ। ਚੱਲ।
ਮਿਰਚੀ, ਕੀ ਬਕਵਾਸ ਹੈ ਇਹ? ਕਿੱਥੇ ਮੇਰੀ ਕੁੜੀ?
ਬਾਈ, ਮੈਨੂੰ ਜਿੰਨਾ ਪਤਾ ਸੀ ਮੈਂ ਦੱਸਤਾ, ਇਹ ਤੋਂ ਅੱਗੇ ਮੈਨੂੰ ਕੁਝ ਵੀ ਨਹੀਂ ਪਤਾ।
ਮਿਰਚੀ, ਮੈਂ ਆਹ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦਾ। ਕਿੱਥੇ ਆ ਉਹ ਮੁੰਡਾ? ਮੈਨੂੰ ਜਲਦ ਤੋਂ ਜਲਦ ਚਾਹੀਦਾ ਉਹ।
ਡੈਡੀ, ਬੁਲਾਇਆ ਸੀ ਤੁਸੀਂ?
ਹਾਂ, ਬੁਲਾਇਆ ਸੀ।
ਕਿਵੇਂ?
ਇੱਕ ਗੱਲ ਦੱਸ ਮੈਨੂੰ, ਹਫਤੇ 10 ਦਿਨਾਂ 'ਚ ਕੋਈ ਕਾਰਡ ਦਿੱਤਾ ਤੈਂ?
ਕਿੱਦਾਂ ਦੀਆਂ ਗੱਲਾਂ ਕਰਦੇ ਹੋ ਡੈਡੀ? ਤੁਹਾਨੂੰ ਪਤਾ ਹੈ ਮੈਂ ਲੜਾਈ ਝਗੜਿਆਂ 'ਚ ਨਹੀਂ ਪੈਂਦਾ।
ਪਤਾ ਮੈਨੂੰ, ਤਾਂ ਹੀ ਪੁੱਛ ਰਿਹਾ। ਕੁੜੀ ਨੂੰ ਜਿਹਨੇ ਚੱਕਿਆ ਨਾ, ਉਹ ਤੇਰੀ ਮੰਗ ਕਰ ਰਿਹਾ।
ਪਰ ਡੈਡੀ।
ਬਸ, ਮੇਰੀ ਸੁਣ ਲੈ ਕੰਨ ਖੋਲ ਕੇ ਗੱਲ। ਹੁਣ ਪਾਣੀ ਨਾ ਸਿਰੋਂ ਲੰਘ ਗਿਆ। ਜੇ ਇਸ 'ਚ ਤੇਰਾ ਕੋਈ ਹੱਥ ਹੋਇਆ ਨਾ ਤਾਂ ਭੁੱਲ ਜੀ ਮੈਂ ਤੇਰਾ ਡੈਡੀ ਹਾਂ।
ਸ਼ੁਕਰ ਆ ਸਾਲਿਆ, ਗੋਲੀ ਤੇਰੇ ਖਾ ਕੇ ਲੰਘ ਗਈ। ਕਿਤੇ ਜੇ ਇੱਧਰ ਉੱਧਰ ਲੱਗਦੀ ਤਾਂ ਚੱਕਰ ਪੈ ਜਾਂਦਾ।
ਉਹ ਗੱਲਾਂ ਛੱਡ, ਤੂੰ ਐਂ ਦੱਸ, ਇੱਥੇ ਕਾਹਤੋਂ ਆਇਆ ਦੁਬਾਰੇ ਤੂੰ?
ਸੰਗਤ ਯਾਰ, ਘਬਰਾਇਆ ਨਾ ਕਰ, ਮੈਂ ਕੁਛ ਸੋਚ ਕੇ ਇੱਥੇ ਬੈਠਾ। ਤੂੰ ਹੀ ਬਾਹਲਾ ਤੱਤਾ ਚੱਲਦਾ। ਚੱਲ ਕੋਈ ਨਹੀਂ, ਇੱਥੋਂ ਨਿਕਲਦੇ ਹਾਂ, ਕਿਤੇ ਹੋਰ ਜਾ ਕੇ ਲੁਕਦੇ ਹਾਂ।
ਚੱਲ। ਅੱਛਾ ਸਾਲਿਆ, ਇਹ ਸਕੀਮ ਪਾਈ ਸੀ ਤੂੰ।
ਸੰਗਤ, ਨਸ ਵੱਡੇ ਦੀ।
ਗੋਲੀ ਤਾਂ ਦਿਲ 'ਚ ਵੱਜੀ ਆ, 5-10 ਮਿੰਟ ਤੱਕ ਮਰ ਜੂਗਾ ਇਹ।
ਤੈਨੂੰ ਜਿੰਨਾ ਕਿਹਾ ਉਨਾ ਕਰ, ਜਾ।
ਜੀ, ਉੱਠ ਜਾਓ।
ਮੈਂ ਇੱਥੇ ਨਾ ਇੰਨਾ ਟਾਈਮ ਹੋ ਗਿਆ, ਤੂੰ ਉਠਾ ਨਹੀਂ ਸਕਦੀ ਸੀ ਮੈਨੂੰ? ਨਾਲੇ ਸ਼ਰਮ ਆਉਂਦੀ ਹੈ ਕਿ ਨਹੀਂ ਤੈਨੂੰ? ਰਾਤ ਦਾ ਮੈਂ ਇੱਥੇ ਪਿਆ, ਤੂੰ ਅੰਦਰ ਨਹੀਂ ਪਾ ਸਕਦੀ ਸੀ?
ਉਹ ਜੀ, ਮੈਂ ਤਾਂ ਕਰ।
ਬਸ, ਸਵੇਰੇ ਸਵੇਰੇ ਲੱਗ ਗਈ ਮੇਰੇ ਮੱਥੇ, ਪਤਾ ਨਹੀਂ ਸਾਰਾ ਦਿਨ ਕਿਵੇਂ ਲੰਘੂਗਾ। ਹੈਲੋ।
ਕਮਲ।
ਹਾਂਜੀ।
ਲਾਡੀ ਤੇਰੇ ਕੋਲ ਆਇਆ?
ਨਹੀਂ ਨਹੀਂ, ਲਾਡੀ ਤਾਂ ਮੇਰੇ ਕੋਲ ਆਇਆ ਨਹੀਂ ਜੀ। ਕਿਵੇਂ, ਕੀ ਹੋ ਗਿਆ ਜੀ?
ਮੈਂ ਤੈਨੂੰ ਬਾਅਦ ਚ ਦੱਸੂੰਗਾ, ਤੂੰ ਮੇਰੇ ਕੋਲ ਆ।
ਠੀਕ ਹੈ ਜੀ, ਆਉਣਾ ਜੀ। ਲੈ ਪੈ ਗਿਆ ਸਵੇਰੇ ਸਵੇਰੇ ਇੱਕ ਸਿਆਪਾ। ਹੁਣ ਇੱਥੇ ਖੜੀ ਕਰਦੀ ਆ, ਚਾਹ ਚੂ ਬਣਾ ਲਾ।
ਸਰਦਾਰ ਸਾਹਿਬ, ਮੁੰਡੇ ਦਾ ਕੁਝ ਪਤਾ ਕੀਤਾ? ਰਾਤ ਦਾ ਘਰੋਂ ਗਿਆ ਹੋਇਆ, ਤੁਸੀਂ ਕੀ ਕਹਿਤਾ ਇਹੋ ਜਿਹਾ ਉਹਨੂੰ?
ਉਹ ਕੋਈ ਨਹੀਂ ਮੁੜ ਆਊਗਾ, ਕਰਤਾ ਰਿਹਾ ਮੈਂ ਪਤਾ।
ਦੇਖੋ ਸਰਦਾਰ ਸਾਹਿਬ, ਕੁੜੀ ਮੇਰੀ ਹਾਲ ਤੱਕ ਘਰ ਨਹੀਂ ਆਈ, ਤੁਸੀਂ ਉਹਨੂੰ ਤਾਂ ਨਹੀਂ ਲੱਭ ਸਕੇ, ਮੇਰਾ ਮੁੰਡਾ ਨਾ ਗਵਾ ਦਿਆ ਜੀ।
ਉਹ ਯਾਰ ਲੱਭ ਤਾਂ ਰਿਹਾ, ਦਿਨ ਰਾਤ ਭੱਜਿਆ ਫਿਰਦਾ ਮੈਂ, ਇੱਕ ਮਿੰਟ ਦੀ ਫੁਰਸਤ ਨਹੀਂ ਹੈਗੀ ਮੈਨੂੰ, ਕਿੱਥੋਂ ਲਿਆਵਾਂ ਕੁੜੀ ਤੈਨੂੰ ਮੈਂ? ਉਹ ਜ਼ਬਾਨ ਸੰਭਾਲ ਕੇ ਗੱਲ ਕਰ, ਕੀ ਬਕਵਾਸ ਮਾਰੀ ਆ? ਆਉਣਾ ਮੈਂ
ਸਰਦਾਰ ਸਾਹਿਬ, ਕੀ ਹੋਇਆ ਇੰਨੇ ਗੁੱਸੇ 'ਚ?
ਤੇਰੇ ਨਾਲ ਆ ਕੇ ਗੱਲ ਕਰਦਾ ਬਾਅਦ ਚ ਮੈਂ। ਲਾਡੀ, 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 ਓਏ ਪੁੱਤ ਲਾਡੀ, ਕੀ ਹੋਇਆ ਤੈਨੂੰ? ਲਾਡੀ ਉੱਠ ਪੁੱਤ, ਓਏ ਉੱਠ ਜਾ ਲਾਡੀ, ਓ ਲਾਡੀ।
ਸਰਦਾਰ ਸਾਹਿਬ, ਆਪਣੇ ਆਪ ਨੂੰ ਸੰਭਾਲੋ ਜੀ।
ਕਮਲ, ਆਪਣੇ ਆਪ ਤਾਂ ਮੈਂ ਉਦੋਂ ਹੀ ਸੰਭਾਲੂਗਾ ਜਦੋਂ ਤੱਕ ਮੇਰੇ ਪੁੱਤ ਦੇ ਕਾਤਲ ਨੂੰ ਨਹੀਂ ਮਾਰ ਦਿੰਦਾ ਹੈਗਾ। ਲਾਡੀ, ਲਾਡੀ ਲਊਂਗਾ ਬਦਲਾ ਮੈਂ ਤੇਰਾ, ਲਾਡੀ ਲਊਂਗਾ ਮੈਂ ਬਦਲਾ, ਛੱਡਦਾ ਨਹੀਂ ਉਸ ਨੂੰ ਮੈਂ, ਛੱਡਦਾ ਨਹੀਂ ਲਾਡੀ।
ਲੈ ਰੋਟੀ ਖਾ ਲਾ।
ਮੈਂ ਨਹੀਂ ਖਾਣੀ ਰੋਟੀ, ਦਫਾ ਹੋਇਆ ਇੱਥੋਂ।
ਚੁੱਪ ਕਰਕੇ ਰੋਟੀ ਖਾ ਲਾ, ਨਖਰੇ ਜਿਹੇ ਨਾ ਕਰ।
ਮੇਰੀ ਮਰਜ਼ੀ, ਮੈਂ ਰੋਟੀ ਖਾਵਾਂ ਚਾਹੇ ਨਾ ਖਾਵਾਂ। Who are you? Get lost.
ਮਰ ਭੁੱਖੀ।
ਕੀ ਹੋ ਗਿਆ ਓਏ?
ਉਹ ਤਾਂ ਖਾਂਦੀ ਨਹੀਂ ਰੋਟੀ।
ਸੰਗਤ ਐਂ ਤਾਂ ਭੁੱਖੀ ਮਰ ਜੂਗੀ ਯਾਰ, ਤੇ ਮੇਰੇ ਲਈ ਇਹਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ। ਇਹਨੂੰ ਮੈਂ ਮਰਨ ਨਹੀਂ ਦੇ ਸਕਦਾ।
ਤੂੰ ਹੀ ਫੜਿਆ ਫਿਰ ਰੋਟੀ।
ਗੱਲ ਸੁਣ ਮੇਰੀ, ਪਿਆਰ ਨਾਲ ਕਹਿਣਾ ਰੋਟੀ ਖਾ ਲਾ, ਬਿਮਾਰ ਹੋ ਜਾਏਂਗੀ ਤਾਂ।
ਮੈਂ ਨਹੀਂ ਖਾਣੀ ਰੋਟੀ।
ਯਾਰ ਕਿਉਂ ਨਹੀਂ ਖਾਣੀ? ਪਿਆਰ ਨਾਲ ਕਹਿ ਰਿਹਾ ਨਾ ਤੈਨੂੰ ਮੈਂ। ਚੱਲ ਖਾ ਲਾ। ਤੈਨੂੰ ਤਾਂ ਇੰਨਾ ਬੁਖਾਰ ਹੈ। ਸੰਗਤ, ਓਏ ਸੰਗਤ।
ਹਾਂ ਭਾਈ, ਕੀ ਹੋ ਗਿਆ?
ਸਾਲਾ ਦੱਸ ਨਹੀਂ ਸਕਦਾ ਸੀ, ਇਹ ਤਪੀ ਪਈ ਆ ਬੁਖਾਰ ਨਾਲ। ਮੇਰੀ ਗੱਲ ਸੁਣ, ਰੱਖ ਸਾਈਡ ਤੇ ਪਹਿਲਾਂ ਤਾਂ। ਤੂੰ ਸ਼ਹਿਰ ਜਾ ਤੂੰ ਤੇ ਦਵਾਈ ਦਵਾਈ ਲੈ ਕੇ ਇਹਦੇ ਵਾਸਤੇ ਯਾਰ।
ਤੇਰਾ ਦਿਮਾਗ ਖਰਾਬ ਆ, ਆਪਾਂ ਨੂੰ ਲੱਭੀ ਜਾਂਦੇ ਨੇ ਉਹ, ਤੂੰ ਕਹਿਣਾ ਸ਼ਹਿਰ ਜਾ।
ਯਾਰ ਦੇਖ ਤਾਂ ਲੈ ਇਹਨੂੰ ਕਿੰਨਾ ਬੁਖਾਰ ਹੋਇਆ ਐ, ਤਾਂ ਮਰ ਜੂਗੀ ਇਹ।
ਮਰ ਜਾਣ ਦੇ ਯਾਰ।
ਤੂੰ ਰੁਕ ਇੱਕ ਮਿੰਟ, ਮੈਂ ਆਇਆ। ਹੋ ਗਿਆ ਹੱਲ, ਇੱਕ ਮਿੰਟ।
ਜਾਂ ਕਰ ਲੈ ਜਿਹੜਾ ਕੁਛ ਕਰਨਾ।